ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸ਼ਹੀਦੀ ਪੰਦਰਵਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਸ਼ਹੀਦੀ ਸ਼ੋਕ ਸਭਾ ਸ੍ਰੀ ਪਰਿਵਾਰ ਵਿਛੋੜਾ ਸਾਹਿਬ ਤੋਂ ਚੱਲ ਕੇ ਭੱਠਾ ਸਾਹਿਬ, ਉਸ ਤੋਂ ਉਪਰੰਤ ਪਿੰਡ ਬ੍ਰਾਹਮਣ ਮਾਜਰਾ, ਜ਼ਿਲ੍ਹਾ ਰੋਪੜ ਨੇੜੇ ਸਿੰਘ ਭਗਵੰਤਪੁਰਾ ਦੇ ਵਿੱਚ ਸਥਿਤ ਗੁਰੂ ਘਰ, ਜਿੱਥੇ ਦੋ ਪਾਤਸ਼ਾਹੀਆਂ ਦਾ ਆਗਮਨ ਹੋਇਆ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਤੇ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ। ਇਸ ਨਗਰ ਵੱਲੋਂ ਹਰ ਸਾਲ ਸਾਲਾਨਾ ਸ਼ਹੀਦੀ ਸ਼ੋਕ ਸਭਾ ਦੇ ਦੀਵਾਨ ਸਜਦੇ ਨੇ ਤੇ ਪਹਿਲੇ ਦੀਵਾਨ ਨੂੰ ਪਿੰਡ ਬ੍ਰਾਹਮਣ ਮਾਜਰਾ ਤੋਂ ਭਾਰੀ ਨਗਰ ਕੀਰਤਨ ਕਾਕਰੋਂ ਚੈੜੀਆਂ, ਭੂਪਨਗਰ, ਤਾਜਪੁਰਾ, ਅਕਾਲਗੜ੍ਹ ਦੀ ਹੱਦ ਨੂੰ ਹੁੰਦਾ ਹੋਇਆ ਵਾਪਸ ਬ੍ਰਾਹਮਣ ਮਾਜਰਾ ਵਿਖੇ ਪਹੁੰਚਦਾ ਹੈ। ਇਸ ਵਾਰੀ ਨਗਰ ਅਕਾਲਗੜ੍ਹ ਦੇ ਨੌਜਵਾਨ ਵੀਰਾਂ ਨੇ ਰਲ ਮਿਲ ਕਰਕੇ ਨਗਰ ਕੀਰਤਨ ਨੂੰ ਗਜਰੇਲੇ ਤੇ ਦੁੱਧ ਦੀ ਸੇਵਾ ਕੀਤੀ ਤੇ ਸਿਰਪਾਉ ਦੀ ਸੇਵਾ ਭਾਈ ਮੋਹਨ ਸਿੰਘ ਜੀ ਨਿਸ਼ਕਾਮ ਦੁੱਧ ਸੇਵਾ ਕਮੇਟੀ ਵੱਲੋਂ ਕੀਤੀ ਗਈ। ਦੋਨਾਂ ਨਗਰਾਂ ਨੇ ਰਲ ਮਿਲ ਕਰਕੇ ਇਹ ਸੇਵਾ ਨਿਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।